ਸੋ ਇਹ ਤਾਂ ਕਾਰਪੋਰੇਟ ਮੋਦੀ ਦੇ ਰਾਹੀਂ ਸਾਰੇ ਆਪਣੇ ਇਰਾਦਿਆਂ ਨੂੰ ਲਾਗੂ ਕਰ ਰਹੇ ਨੇ। ਸੋ ਜਿਹੜਾ ਹਾਂ ਇਹਨਾਂ ਨੇ ਸਾਰੇ ਕਾਰੋਬਾਰ ਜਿਹੜੇ ਆ ਆਪਣੇ ਹੱਥਾਂ ਦੇ ਵਿੱਚ ਲੈਣੇ ਆ, ਜਿਸ ਦੇ ਨਾਲ ਇਕੱਲਾ ਕਿਸਾਨ ਦਾ ਹੀ ਨਹੀਂ, ਮਜ਼ਦੂਰ ਦਾ ਜਿਹੜਾ ਵੱਡੇ ਪੱਧਰ 'ਤੇ ਨੁਕਸਾਨ ਹੋਣਾ ਹੈ, ਛੋਟੇ ਕਾਰੋਬਾਰੀਆਂ ਦਾ ਜਿਹੜਾ ਨੁਕਸਾਨ ਹੋਣਾ। ਸੋ ਇਹ ਜੋ ਇਹਨਾਂ ਦਾ ਮੁੱਖ ਏਜੰਡਾ ਹੈ, ਇਹਨਾਂ ਦਾ ਜੇ ਸਾਡੇ ਖੇਤ ਖੋਹਣ ਦੇ ਨਾਲ ਨਾਲ, ਕਾਰੋਬਾਰ ਖੋਹਣ ਦੇ ਨਾਲ ਨਾਲ ਇਹਨਾਂ ਦਾ ਏਜੰਡਾ ਕੀ ਹੈ? ਇੱਕ ਦੇਸ਼, ਇੱਕ ਬੋਲੀ, ਇੱਕ ਮੰਡੀ ਤੇ ਇੱਕ ਧਰਮ। ਕਿ ਜੇਕਰ ਇਹ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੁੰਦੇ ਨੇ, ਜੇਕਰ ਇਹ ਸਾਨੂੰ ਦੂਸਰੇ ਦੇਸ਼ ਦੇ ਵਾਸੀ ਦੱਸਦੇ ਨੇ ਵੀ ਇਹਨਾਂ ਨੂੰ ਦੂਸਰੇ ਦੇਸ਼ ਦੇ ਵਿੱਚ ਇਹਨਾਂ ਨੂੰ ਭੇਜ ਦਿਓ, ਜੇਕਰ ਅਸੀਂ ਲੋਕ ਇਹਨਾਂ ਨੂੰ ਖਾਲਿਸਤਾਨੀ ਨਜ਼ਰ ਆਉਂਦੇ ਹਾਂ, ਪਰ ਜਿਸ ਦਿਨ ਫਿਰ ਇਹ ਸਾਡੀ ਕਿਰਤ ਇਹਨਾਂ ਦੇ ਹੱਥਾਂ 'ਚ ਲੱਗੀ ਨਾ ਇਹ ਵਾਲੀ, ਤਾਂ ਫਿਰ ਇਹਨਾਂ ਨੂੰ ਪਤਾ ਲੱਗਣਾ ਜਿਹੜਾ ਅੱਜ 25 ਰੁਪਏ ਕਿਲੋ ਵਾਲਾ ਆਟਾ ਜਦੋਂ ਇਹ 300 ਰੁਪਏ ਨੂੰ ਮਿਲਿਆ ਨਾ, ਫਿਰ ਇਹਨਾਂ ਨੂੰ ਸਮਝ ਲੱਗਣੀ। ਜਦੋਂ ਇਹਨਾਂ ਸਾਡੇ ਸਮੇਤ ਸਾਨੂੰ ਵੀ ਦਿਹਾੜੀ ਕਰਨ ਲਈ ਮਜਬੂਰ ਕਰਨਾ ਇਹਨਾਂ ਨੇ ਜੇ ਖੇਤ ਖੋਲ੍ਹੇ, ਜਦੋਂ ਜਿਹੜੀ ਦਿਹਾੜੀ ਇਹਨਾਂ ਨੇ ਮਜ਼ਦੂਰ ਨੂੰ ਮਨਰੇਗਾ ਤਹਿਤ ਦਿੱਤੀ ਨਾ, ਫਿਰ ਪਤਾ ਲੱਗਣਾ। ਅਸੀਂ ਤਾਂ ਅੱਜ ਵੀ ਜੇ ਸਾਡੇ ਟਰੈਕਟਰਾਂ ਤੋਂ ਤੁਹਾਨੂੰ ਡਰ ਲੱਗਦਾ ਤਾਂ ਅਸੀਂ ਟਰੈਕਟਰ ਵੀ ਛੱਡ ਦਿੰਦੇ ਹਾਂ, ਸਾਨੂੰ ਪੈਦਲ ਹੀ ਅੱਗੇ ਲੰਘ ਲੈਣ ਦਿਓ। ਤਾਂ ਫਿਰ ਉਹਨਾਂ ਨੇ ਸਾਡੇ 'ਤੇ ਪਲਾਸਟਿਕ ਦੀਆਂ ਗੋਲੀਆਂ ਨਾਲ ਇਹਨਾਂ ਨੇ ਬੇਹੱਦ ਇਹਨਾਂ ਨੇ ਅੱਥਰੂ ਗੈਸ ਦਾ ਇਸਤੇਮਾਲ ਕੀਤਾ। ਸੋ ਜੋ ਅਤ ਨਿੰਦਣਯੋਗ ਹੈ। ਅਤੇ ਖਨੌਰੀ ਬਾਰਡਰ ਦੇ ਉੱਤੇ 100 ਤੋਂ ਵੱਧ, ਜਿੱਥੇ ਇੱਥੇ ਕਰੀਬ 10 ਜਿਹੜੇ ਆ ਸਾਡੇ ਨੌਜਵਾਨ ਜ਼ਖਮੀ ਹੋਏ ਆ, ਉੱਥੇ ਸਾਡੇ 100 ਤੋਂ ਵੱਧ ਨੌਜਵਾਨ ਜਿਹੜੇ ਜ਼ਖਮੀ ਹੋਏ ਆ, ਉੱਥੇ ਗੋਲੀਆਂ ਚਲਾਈਆਂ ਗਈਆਂ ਨੇ ਸਿੱਧੀਆਂ।
ਅੱਛਾ।
ਉੱਥੇ ਇੱਕ ਨੌਜਵਾਨ ਬਠਿੰਡੇ ਦੇ ਵੱਲੋਂ ਪਿੰਡ ਦਾ, ਉਮਰ 22 ਸਾਲ, ਸ਼ੁਭ ਕਰਮਨ, 22 ਸਾਲ ਦੇ ਨੌਜਵਾਨ ਦੀ ਦੋ ਭੈਣਾਂ ਦਾ ਇਕਲੌਤਾ ਭਰਾ, ਉਹਦੀ ਮੌਤ ਹੋ ਗਈ ਹੈ। ਦੋ ਜਿਹੜੇ ਆ ਨੌਜਵਾਨ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਆ। ਉੱਥੇ ਇੱਕ ਕਿਸਾਨ ਨੂੰ ਇੰਨਾ ਕੁੱਟਿਆ ਹੈ ਕਿ ਉਹਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ ਨੇ। ਇੱਕ ਕਿਸਾਨ ਦੀ ਜਿਹੜੀ ਹੈ ਉਹ ਅੱਖ ਦੇ ਵਿੱਚ ਸ਼ਰੇ ਲੱਗੇ ਆ। 100 ਤੋਂ ਵੱਧ ਜਿਹੜੇ ਆ ਕਿਸਾਨ ਉਹ ਜ਼ਖਮੀ ਨੇ। ਕਰੀਬ 15-16 ਕਿਸਾਨ ਲਾਪਤਾ ਨੇ।
ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਸਿਮਰਨਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ SAT SAMUNDRO PAAR TV। ਤੇ ਅੱਜ ਅਸੀਂ ਇੱਥੇ ਪੰਜਾਬ ਹਰਿਆਣਾ ਬਾਰਡਰ Shambhu Border ਤੇ ਆਏ ਹਾਂ। ਇੱਥੇ ਕਿਸਾਨ ਮੋਰਚੇ ਵਿੱਚ ਅਸੀਂ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਯੂਨੀਅਨ ਪ੍ਰੈਜ਼ੀਡੈਂਟ Sukhdev Singh Bhojraj ਜੀ ਹੋਣਾ ਨਾਲ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬੇਟਾ ਜੀ, ਜੀ ਆਇਆਂ ਨੂੰ ਜੀ।
ਸਰ, ਜਿੱਦਾਂ ਕਿ ਇਹ ਗੋਦੀ ਮੀਡੀਆ ਵਾਰ-ਵਾਰ ਇਹ ਬੋਲ ਰਹੀ ਹੈ, ਕਿਸਾਨਾਂ ਦੇ ਬਾਰੇ ਬਹੁਤ ਗਲਤ ਲਫ਼ਜ਼ਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ, ਇਹਨਾਂ ਨੂੰ ਦੇਸ਼ ਤੋਂ ਬਾਹਰ ਕੱਢੋ ਜਾਂ ਕਈ ਇੱਦਾਂ ਦੇ ਗਲਤ ਤਰੀਕੇ ਨਾਲ ਕਿਸਾਨਾਂ ਦੇ ਬਾਰੇ ਬੋਲਿਆ ਜਾ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਗੋਦੀ ਮੀਡੀਆ ਜਿਹਦਾ ਤੁਸੀਂ ਜ਼ਿਕਰ ਕੀਤਾ ਪਹਿਲਾਂ ਹੀ ਕਿ ਗੋਦੀ ਮੀਡੀਆ, ਠੀਕ ਹੈ, ਮੋਦੀ ਮੀਡੀਆ, ਇਹਦੇ 'ਤੇ ਸਭ ਤੋਂ ਪਹਿਲਾਂ ਤਾਂ ਇਹ ਗੱਲ ਢੁਕਦੀ ਹੈ, ਕਹਿੰਦੇ ਆ ਨਾ, ਜਿਸਕੀ ਖਾਈਏ ਬਾਜਰੀ ਤਿਸਕੀ ਭਰੀਏ ਹਾਜ਼ਰੀ, ਠੀਕ ਹੈ। ਇਹ ਹੁਣ ਜਿਹਦਾ ਖਾਂਦੇ ਆ ਉਹਦੀ ਬੋਲੀ ਬੋਲਣਗੇ, ਇਹ ਸੱਚ ਤਾਂ ਕਦੇ ਵੀ ਬੋਲ ਨਹੀਂ ਸਕਦੇ। ਕਿਸਾਨ ਆਪਣੇ ਹੱਕ ਲੈਣ ਵਾਸਤੇ, ਕਿਸਾਨ ਆਪਣੇ ਬੱਚਿਆਂ ਦੇ ਉਜਵਲ ਭਵਿੱਖ ਵਾਸਤੇ, ਕਿਸਾਨ ਜੋ ਕੇਂਦਰ ਨੇ ਮੰਗਾਂ ਮੰਨੀਆਂ ਹੋਈਆਂ ਉਹਨੂੰ ਲਾਗੂ ਕਰਵਾਉਣ ਵਾਸਤੇ ਸੰਘਰਸ਼ ਕਰ ਰਹੇ ਆ। ਅਤੇ ਜਿੱਥੇ ਵੱਡੇ ਪੱਧਰ ਦੇ ਉੱਤੇ ਸਰਕਾਰ ਇਹਨਾਂ ਸਾਡੀਆਂ ਮੰਗਾਂ ਨੂੰ ਮੰਨਣ ਤੋਂ ਪਾਸਾ ਵੱਟ ਕੇ ਬੈਠੀ ਹੈ, ਤਾਂ ਇਹ ਮੀਡੀਆ ਜਿਹੜਾ ਇਹ ਵੀ ਤਾਂ ਉਹਨਾਂ ਦੀ ਬੋਲੀ ਬੋਲੇਗਾ ਨਾ। ਅਸੀਂ ਜਦੋਂ ਪਹਿਲਾਂ ਵੀ ਬੈਠੇ ਸੀ ਜਾ ਕੇ ਸਿੰਘੂ ਬਾਰਡਰ ਦੇ ਉੱਤੇ, ਉਦੋਂ ਵੀ ਇਹਨਾਂ ਨੇ ਸਾਨੂੰ ਮਾਓਵਾਦੀ, ਸਾਨੂੰ ਵੱਖਵਾਦੀ, ਸਾਨੂੰ ਅੱਤਵਾਦੀ, ਸਾਨੂੰ ਖਾਲਿਸਤਾਨੀ ਕਿਹਾ ਇਹਨਾਂ ਨੇ। ਅਤੇ ਹੁਣ ਇਹੀ ਸਾਰੇ ਖਾਲਿਸਤਾਨੀ ਤਾਂ ਪੂਰੇ ਵਰਲਡ ਦੇ ਵਿੱਚ ਸਟ੍ਰਾਈਕ 'ਤੇ ਨੇ।
ਜੀ।
ਪੂਰੇ ਯੂਰਪ ਦੇ ਤੁਸੀਂ ਦੇਖੋ, ਚੈਕੋਸਲੋਵਾਕੀਆ, ਜਰਮਨ, ਫਰਾਂਸ, ਹਾਲੈਂਡ, ਇੱਥੋਂ ਤੱਕ ਕਿ ਸਪੇਨ ਵਗੈਰਾ ਸਾਰੇ ਜਿਹੜੇ ਆ ਉਹ ਕਿਸਾਨ ਆਪਣੀ ਪੇਟ ਖਾਤਰ ਸੰਘਰਸ਼ 'ਤੇ ਨੇ।
ਹੂੰ।
ਇਹ ਜਿਹੜੇ ਕਾਰਪੋਰੇਟ ਨੇ, ਜਿਨ੍ਹਾਂ ਨੇ ਮੋਦੀ ਕਾਰਪੋਰੇਟਾਂ ਦੀ ਪੈਦਾਇਸ਼ ਹੈ, ਔਰ ਉਹ ਕਾਰਪੋਰੇਟ ਜਿਹੜੇ ਆ ਸਾਰੇ ਕਾਰੋਬਾਰ ਖੇਤੀ ਸਮੇਤ, ਖੇਤੀ ਸਾਡੀ ਖੇਤ ਤਾਂ ਉਹ ਹਥਿਆਉਣ ਨੂੰ ਪਹਿਲੇ ਨੰਬਰ 'ਤੇ ਹੈ। ਹਾਂ, ਇਹਨਾਂ ਨੇ ਸਾਰੇ ਕਾਰੋਬਾਰ ਜਿਹੜੇ ਆ ਆਪਣੇ ਹੱਥਾਂ ਦੇ ਵਿੱਚ ਲੈਣੇ ਆ, ਜਿਸ ਦੇ ਨਾਲ ਇਕੱਲਾ ਕਿਸਾਨ ਦਾ ਹੀ ਨਹੀਂ, ਮਜ਼ਦੂਰ ਦਾ ਜਿਹੜਾ ਵੱਡੇ ਪੱਧਰ 'ਤੇ ਨੁਕਸਾਨ ਹੋਣਾ ਹੈ, ਛੋਟੇ ਕਾਰੋਬਾਰੀਆਂ ਦਾ ਜਿਹੜਾ ਨੁਕਸਾਨ ਹੋਣਾ। ਸੋ ਇਹ ਤਾਂ ਕਾਰਪੋਰੇਟ ਮੋਦੀ ਦੇ ਰਾਹੀਂ ਸਾਰੇ ਆਪਣੇ ਇਰਾਦਿਆਂ ਨੂੰ ਲਾਗੂ ਕਰ ਰਹੇ ਨੇ। ਸੋ ਜਿਹੜਾ ਮੀਡੀਆ ਤਾਂ ਬੋਲੀ ਉਹੀ ਬੋਲੂਗਾ ਜੋ ਇਹਨਾਂ ਦਾ ਮੁੱਖ ਏਜੰਡਾ ਹੈ। ਇਹਨਾਂ ਦਾ ਜੇ ਸਾਡੇ ਖੇਤ ਖੋਹਣ ਦੇ ਨਾਲ ਨਾਲ, ਕਾਰੋਬਾਰ ਖੋਹਣ ਦੇ ਨਾਲ ਨਾਲ ਇਹਨਾਂ ਦਾ ਏਜੰਡਾ ਕੀ ਹੈ? ਇੱਕ ਦੇਸ਼, ਇੱਕ ਬੋਲੀ, ਇੱਕ ਮੰਡੀ ਅਤੇ ਇੱਕ ਧਰਮ। ਇਹ ਸਭ ਤੋਂ ਜਿਹੜੀ ਭੈੜੀ ਨੀਤੀ ਜਿਹੜੀ ਹੈ ਇਹਨਾਂ ਦੀ ਹੈ। ਇਹ ਇਸੇ ਚੀਜ਼ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਜਿਹੜਾ ਮੀਡੀਆ ਰੋਲ ਅਦਾ ਕਰ ਰਿਹਾ, ਉਹ ਤਾਂ ਫਿਰ ਹੱਕ ਦੀ ਗੱਲ ਕਰਨ ਵਾਲੇ ਨੂੰ ਇਹ ਤਾਂ ਕਹਿਣਗੇ ਕਿ ਇਹਨਾਂ ਨੂੰ ਦੇਸ਼ ਤੋਂ ਵੱਖ ਕਰ ਦਿਓ। ਤਾਂ ਇਹ ਕਹਿ ਹੀ ਨਹੀਂ ਰਹੇ। ਅੱਜ ਜੋ ਹਾਲਾਤ ਬਣੇ ਪਏ ਆ, ਇਹਨਾਂ ਨੇ ਤਾਂ ਸਾਨੂੰ ਵੱਖ ਕਰ ਹੀ ਦਿੱਤਾ।
ਜੀ।
ਸਾਨੂੰ ਇਹਨਾਂ ਨੇ, ਇਹ ਜੇ ਭਾਰਤ ਦਾ ਅੰਗ ਸਮਝਦੇ ਹੁੰਦੇ ਤਾਂ ਅਸੀਂ ਸ਼ਾਂਤਮਈ ਢੰਗ ਦੇ ਨਾਲ ਆਪਣੇ ਹੱਕ ਲੈਣ ਵਾਸਤੇ ਜਾ ਰਹੇ ਹਾਂ, ਸਾਡੇ ਰਸਤੇ ਦੇ ਵਿੱਚ ਇਹਨੇ ਬੈਰੀਕੇਡ ਕਿਉਂ ਲਾਉਂਦੇ?
ਜੀ ਜੀ।
ਜੇਕਰ ਇਹ ਸਾਨੂੰ ਦੇਸ਼ ਦਾ ਨਾਗਰਿਕ ਸਮਝਦੇ ਹੁੰਦੇ ਤਾਂ 2006 ਦੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਪਹਿਲਾਂ ਯੂਪੀਏ ਗਵਰਨਮੈਂਟ ਦੇ ਡਸਟਬਿਨ 'ਚ ਪਈ ਰਹੀ ਤੇ ਹੁਣ ਐਨਡੀਏ ਨੇ ਡਸਟਬਿਨ 'ਚ ਸੁੱਟੀ ਹੋਈ ਹੈ।
ਹੂੰ।
ਇਹ ਉਹਨੂੰ ਲਾਗੂ ਤਾਂ ਕਰ ਨਹੀਂ ਰਹੇ। ਸੋ ਮੇਰੇ ਕਹਿਣ ਤੋਂ ਭਾਵ ਕਿ ਇਹ ਸਾਨੂੰ ਆਪਣੇ ਦੇਸ਼ ਦੇ ਵਾਸੀ ਨਹੀਂ ਸਮਝਦੇ।
ਕਹਿੰਦੇ ਸੀਗੇ ਇਹ ਕਾਨੂੰਨ ਤੇ ਮਤਲਬ ਕਿਸਾਨਾਂ ਦੇ ਹੱਕ ਵਿੱਚ ਬਣਾਏ ਸੀਗੇ, ਉਹਨਾਂ ਦੇ ਫਾਇਦੇ ਦੇ ਲਈ ਬਣਾਏ ਗਏ ਸੀ, ਕਿਸਾਨ ਇਸ ਚੀਜ਼ ਨੂੰ ਮੰਨਦੇ ਨਹੀਂ ਹੈਗੇ, ਤੇ ਇਹਦੇ ਬਾਰੇ ਕੀ ਕਹੋਗੇ?
ਦੇਖੋ, ਜੇ ਕਿਸਾਨ ਦੇ ਫਾਇਦੇ 'ਚ ਹੁੰਦੇ ਤਾਂ ਕਿਸਾਨ ਏਡੇ ਕਮਲੇ ਥੋੜ੍ਹੀ ਹੈ ਜਿਹੜੇ ਉਹਦਾ ਵਿਰੋਧ ਕਰਦੇ। ਉਹ ਹੱਕ ਦੇ ਵਿੱਚ ਤਾਂ ਸੀਗੇ ਕਾਰਪੋਰੇਟਾਂ ਦੇ।
ਜੀ।
ਜੇ ਉਹ ਕਾਰਪੋਰੇਟਾਂ ਦੇ ਹੱਕ ਦੇ ਵਿੱਚ ਸਨ ਤਾਂ ਹੀ ਉਹਦਾ ਇੰਨੇ ਵੱਡੇ ਪੱਧਰ ਦੇ ਉੱਤੇ ਵਿਰੋਧ ਹੋਇਆ। ਨਾਲੇ ਵੱਡੀ ਗੱਲ ਇਹ ਹੈ ਨਾ, ਜਿਹੜੀ ਚੀਜ਼ ਜਿਸ ਦੇ ਤੁਸੀਂ ਲਈ ਅਨੁਕੂਲ ਜਿਹਦੇ ਲਈ ਬਣਾ ਰਹੇ ਹੋ, ਜੇ ਉਹਨੂੰ ਨਹੀਂ ਪਸੰਦ ਤਾਂ ਫਿਰ ਉਹ ਕਾਨੂੰਨ ਦੀ ਲੋੜ ਕੀ ਹੈ?
ਜੀ।
ਸੋ ਇਸ ਲਈ ਇਹ ਗੱਲ ਗਲਤ ਹੈ। ਕਾਨੂੰਨ ਉਹ ਸਾਰੇ ਦੇ ਸਾਰੇ ਕਾਰਪੋਰੇਟਾਂ ਨੂੰ ਮੁੱਖ ਰੱਖ ਕੇ ਸੀਗੇ। ਜਿਵੇਂ ਮੈਂ ਹੁਣੇ ਥੋੜ੍ਹਾ ਜ਼ਿਕਰ ਕਰ ਦਿੰਦਾ ਕਿ ਉਹਨਾਂ ਕਾਨੂੰਨਾਂ ਨੂੰ ਹੀ ਤਾਂ ਉਹ ਦੂਸਰੇ ਢੰਗ ਦੇ ਨਾਲ ਲਾਗੂ ਕਰਕੇ ਦੇਖੋ, ਹੁਣ ਸਾਈਲੋ ਜਿਹੜੇ ਆ, ਸਾਈਲੋ ਨੂੰ ਸਾਡੀ ਸਟੇਟ ਗਵਰਨਮੈਂਟ ਨੇ ਹੀ, ਭਗਵੰਤ ਮਾਨ ਦੀ ਸਰਕਾਰ ਨੇ ਮੰਡੀ ਐਲਾਨ ਕਰ ਦਿੱਤਾ। ਔਰ ਮੰਡੀਆਂ ਨੂੰ ਬੰਦ ਕਰਨ ਦਾ ਜਿਹੜਾ, ਕੁਝ ਮੰਡੀਆਂ ਨੂੰ ਬੰਦ ਕਰਨ ਦਾ ਪਿਛਲੀ ਟਰਮ ਦੇ ਵਿੱਚ ਹੀ ਇਹਨਾਂ ਨੇ, ਯਾਨੀ ਕਿ ਪਿਛਲੇ ਸਾਲ ਹੀ ਇਹਨਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ। ਹੁਣ ਜੇਕਰ ਸਾਡੀਆਂ ਗਵਰਨਮੈਂਟ ਮੰਡੀਆਂ ਬੰਦ ਹੁੰਦੀਆਂ, ਸਾਈਲੋ ਚੱਲਦੇ ਆ, ਤਾਂ ਇਹਨਾਂ ਨੇ ਆਪਣੀ ਮਨਮਰਜ਼ੀ ਦੇ ਰੇਟ ਲਾਉਣੇ ਆ। ਸਰਕਾਰੀ ਮੰਡੀਆਂ ਬੰਦ ਹੋ ਗਈਆਂ, ਕਹਿਣ ਤੋਂ ਭਾਵ ਜਿਹੜੀ ਕੋਈ MSP ਮਿਲਦੀ ਹੈ ਉਹ ਵੀ ਬੰਦ। ਫਿਰ ਇਹ ਸਸਤੇ ਰੇਟ 'ਤੇ ਖਰੀਦਣਗੇ ਅਤੇ ਮਹਿੰਗੇ ਭਾਅ 'ਤੇ ਵੇਚਣਗੇ। ਅੱਜ ਵੀ ਕੀ ਹੋ ਰਿਹਾ ਕਿ ਕਿਸਾਨ ਦਾ ਕਿੰਨੂ ਤਾਂ ਮੰਡੀ ਦੇ ਵਿੱਚ ਵਿਕਿਆ 4 ਰੁਪਏ, ਕਿਸਾਨ ਨੇ ਸੜਕਾਂ 'ਤੇ ਖਿਲਾਰ ਕੇ ਅਤੇ ਉੱਤੇ ਟਰੈਕਟਰ ਫੇਰ ਦਿੱਤਾ ਵੀ ਅਸੀਂ ਵੇਚਣਾ ਹੀ ਨਹੀਂ, ਅਤੇ ਉਹੀ ਕਿੰਨੂ ਬਾਜ਼ਾਰ ਦੇ ਵਿੱਚ ਵਿਕ ਰਿਹਾ 25 ਰੁਪਏ ਕਿੱਲੋ, ਅਤੇ ਉਹੀ ਕਿੰਨੂ ਇਹਨਾਂ ਦੇ ਮੌਲਾਂ ਦੇ ਵਿੱਚ ਵਿਕ ਰਿਹਾ 95 ਰੁਪਏ ਕਿੱਲੋ।
ਹੂੰ।
ਇਹ ਸਾਰੇ ਬਾਜ਼ਾਰ ਨੂੰ ਵੀ ਖਤਮ ਕਰਕੇ, ਸਾਡੇ ਤਾਂ ਬਾਜ਼ਾਰ ਹੀ ਸੂਤ ਨਹੀਂ ਹੈਗਾ ਵੀ 4 ਰੁਪਏ ਲੈ ਕੇ ਬਾਜ਼ਾਰ 25 ਰੁਪਏ ਕਿੰਨੂ ਵੇਚੇ, ਸਾਨੂੰ ਤਾਂ ਇਹੀ ਵਾਰਾ ਨਹੀਂ ਖਾਂਦਾ। ਅਤੇ ਇਹ ਤਾਂ ਉਸ ਬਾਜ਼ਾਰ ਨੂੰ ਵੀ ਖਤਮ ਕਰਕੇ ਅਤੇ ਸਾਡੇ ਤੋਂ 4 ਰੁਪਏ ਲੈ ਕੇ ਇਹ 95 ਰੁਪਏ ਵੇਚਣਾ ਚਾਹੁੰਦੇ ਆ। ਇਹ ਤੋਂ ਤਾਂ ਆਮ ਲੋਕਾਂ ਨੂੰ ਵੀ ਸਿੱਖ ਲੈਣਾ ਚਾਹੀਦਾ ਨਾ ਕਿ ਜੇਕਰ ਇਹ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੁੰਦੇ ਨੇ, ਜੇਕਰ ਇਹ ਸਾਨੂੰ ਦੂਸਰੇ ਦੇਸ਼ ਦੇ ਵਾਸੀ ਦੱਸਦੇ ਨੇ ਵੀ ਇਹਨਾਂ ਨੂੰ ਦੂਸਰੇ ਦੇਸ਼ ਦੇ ਵਿੱਚ ਇਹਨਾਂ ਨੂੰ ਭੇਜ ਦਿਓ, ਜੇਕਰ ਅਸੀਂ ਲੋਕ ਇਹਨਾਂ ਨੂੰ ਖਾਲਿਸਤਾਨੀ ਨਜ਼ਰ ਆਉਂਦੇ ਹਾਂ, ਪਰ ਜਿਸ ਦਿਨ ਫਿਰ ਇਹ ਸਾਡੀ ਕਿਰਤ ਇਹਨਾਂ ਦੇ ਹੱਥਾਂ 'ਚ ਲੱਗੀ ਨਾ ਇਹ ਵਾਲੀ, ਤਾਂ ਫਿਰ ਇਹਨਾਂ ਨੂੰ ਪਤਾ ਲੱਗਣਾ ਜਿਹੜਾ ਅੱਜ 25 ਰੁਪਏ ਕਿਲੋ ਵਾਲਾ ਆਟਾ ਜਦੋਂ ਇਹ 300 ਰੁਪਏ ਨੂੰ ਮਿਲਿਆ ਨਾ, ਫਿਰ ਇਹਨਾਂ ਨੂੰ ਸਮਝ ਲੱਗਣੀ ਹੈ। ਜਦੋਂ ਇਹਨਾਂ ਸਾਡੇ ਸਮੇਤ ਸਾਨੂੰ ਵੀ ਦਿਹਾੜੀ ਕਰਨ ਲਈ ਮਜਬੂਰ ਕਰਨਾ ਇਹਨਾਂ ਨੇ ਜੇ ਖੇਤ ਖੋਹਲੇ। ਜਦੋਂ ਜਿਹੜੀ ਦਿਹਾੜੀ ਇਹਨਾਂ ਨੇ ਮਜ਼ਦੂਰ ਨੂੰ ਮਨਰੇਗਾ ਤਹਿਤ ਦਿੱਤੀ ਨਾ, ਫਿਰ ਪਤਾ ਲੱਗਣਾ। ਅਸੀਂ ਤਾਂ ਅੱਜ ਵੀ ਜਿਹੜੀ ਇਹ ਸਿਫਾਰਿਸ਼ ਕਰ ਰਹੇ ਹਾਂ ਕਿ ਮਜ਼ਦੂਰ ਨੂੰ ਜਿਹੜੀ ਹੈਗੀ 750 ਰੁਪਏ ਦਿਹਾੜੀ ਮਿਲਣੀ ਚਾਹੀਦੀ ਹੈ। ਸਾਨੂੰ ਜਿਹੜਾ ਹੈਗਾ ਉਹ ਡਾਕਟਰ ਸਵਾਮੀਨਾਥਨ ਕਮਿਸ਼ਨ ਦੇ ਮੁਤਾਬਕ C2 plus 50% ਦਾ ਰੇਟ ਮਿਲਣੇ ਚਾਹੀਦੇ ਆ। ਪਰ ਜੇ ਤੇ ਸਾਡੇ ਮੁਤਾਬਕ ਸਾਰੇ ਜਿਹੜੇ ਆ ਹਰੇਕ ਵਰਗ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਛੋਟਾ ਵਪਾਰੀ ਹੈ, ਚਾਹੇ ਮਜ਼ਦੂਰ ਹੈ, ਇਸ ਸੰਘਰਸ਼ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸਾਥ ਦੇ ਕੇ ਤੇ ਸਰਕਾਰ ਤੇ ਦਬਾਅ ਬਣਾਉਂਦੇ ਆ, ਤਾਂ ਸਾਰਿਆਂ ਦੇ ਹਿੱਤ ਸੁਰੱਖਿਅਤ ਨੇ। ਤੇ ਜੇਕਰ ਸਰਕਾਰ ਆਪਣੇ ਮਨਸੂਬਿਆਂ 'ਚ ਕਾਮਯਾਬ ਹੁੰਦੀ ਹੈ ਤਾਂ ਫਿਰ ਸਾਰੇ ਮਜ਼ਦੂਰ ਨੇ, ਫਿਰ ਜੋ ਕਮਾਉਣਾ ਉਹ ਇਹਨਾਂ ਦੇ ਘਰੇ ਹੀ ਜਾਊਗਾ।
ਅੱਗੇ ਇਸ ਮੋਰਚੇ ਨੂੰ ਲੈ ਕੇ ਸਰ ਕੀ ਸੋਚਿਆ ਗਿਆ, ਅੱਗੇ ਕਿੱਥੇ ਤੱਕ ਹੋਰ ਵਧਾਇਆ ਜਾਏਗਾ ਤੇ ਅੱਗੇ ਦੀ ਕੀ ਪਲੈਨਿੰਗ ਹੈ?
ਦੇਖੋ, ਅੱਗੇ ਦੀ ਪਲਾਨਿੰਗ ਜੋ ਅੱਜ ਹਾਲਾਤ ਬਣੇ ਆ ਨਾ, ਕਿ ਸਾਡਾ ਸੀਗਾ ਸ਼ਾਂਤਮਈ ਢੰਗ ਦੇ ਨਾਲ ਅੱਗੇ ਵਧਣ ਦਾ ਔਰ ਇਹਨਾਂ ਨੇ ਜਿੱਥੇ ਪਹਿਲਾਂ 13-14 ਫਰਵਰੀ ਨੂੰ ਵੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਦੇ ਹੋਏ, ਸੰਵਿਧਾਨ ਦੀ ਘੋਰ ਉਲੰਘਣਾ ਕਰਦੇ ਹੋਏ, ਇਹਨਾਂ ਨੇ 5000 ਤੋਂ ਵੱਧ ਅਥਰੂ ਗੈਸ ਦੇ ਗੋਲੇ ਪਹਿਲੇ ਦਿਨ ਹੀ ਸਿੱਟੇ।
ਜੀ,
ਇਹਨਾਂ ਨੇ ਗੋਲੀਆਂ ਚਲਾਈਆਂ ਉਸ ਦਿਨ ਵੀ, ਇਹਨਾਂ ਨੇ SLR ਦੀਆਂ ਗੋਲੀਆਂ ਚੱਲੀਆਂ, ਮੋਰਟਾਰ ਬੰਬ ਜਿਹੜੇ ਸੀ ਉਹ ਇਹਨਾਂ ਨੇ ਸਿੱਟੇ ਆਪਣੇ ਮੁਲਕ ਦੇ ਵਾਸੀਆਂ ਦੇ ਉੱਤੇ, ਹੈ ਨਾ।
ਜੀ,
ਤੇ ਅੱਜ ਵੀ ਸਾਡਾ ਸ਼ਾਂਤਮਈ ਢੰਗ ਨਾਲ ਸੀਗਾ ਔਰ ਅਸੀਂ ਸ਼ਾਂਤਮਈ ਢੰਗ ਦੇ ਨਾਲ ਅੱਗੇ ਨੂੰ ਜਾਣ ਦੀ ਕੋਸ਼ਿਸ਼ ਕਰ ਰਹੇ ਸੀ, ਖਾਲੀ ਹੱਥੀਂ। ਸਾਡੇ ਕੋਲੇ ਤਾਂ ਟਰੈਕਟਰ ਵੀ ਨਹੀਂ ਸੀ, ਜਿਹੜੇ ਟਰੈਕਟਰਾਂ ਤੋਂ ਡਰਦੇ ਆ, ਟਰੈਕਟਰ ਵੀ ਨਹੀਂ ਸੀਗੇ। ਅਸੀਂ ਕਿਹਾ ਜੇ ਸਾਡੇ ਟਰੈਕਟਰਾਂ ਤੋਂ ਤੁਹਾਨੂੰ ਡਰ ਲੱਗਦਾ ਤਾਂ ਅਸੀਂ ਟਰੈਕਟਰ ਵੀ ਛੱਡ ਦਿੰਦੇ ਹਾਂ, ਸਾਨੂੰ ਪੈਦਲ ਹੀ ਅੱਗੇ ਲੰਘ ਲੈਣ ਦਿਓ। ਤਾਂ ਫਿਰ ਉਹਨਾਂ ਨੇ ਸਾਡੇ ਤੇ ਪਲਾਸਟਿਕ ਦੀਆਂ ਗੋਲੀਆਂ ਨਾਲ ਇਹਨਾਂ ਨੇ ਬੇਹੱਦ ਇਹਨਾਂ ਨੇ ਅਥਰੂ ਗੈਸ ਦਾ ਇਸਤੇਮਾਲ ਕੀਤਾ। ਸੋ ਜੋ ਅਤ ਨਿੰਦਣਯੋਗ ਹੈ। ਤੇ ਖਨੌਰੀ ਬਾਰਡਰ ਦੇ ਉੱਤੇ 100 ਤੋਂ ਵੱਧ, ਜਿੱਥੇ ਇੱਥੇ ਕਰੀਬ 10 ਜਿਹੜੇ ਆ ਸਾਡੇ ਨੌਜਵਾਨ ਜ਼ਖਮੀ ਹੋਏ ਆ, ਉੱਥੇ ਸਾਡੇ 100 ਤੋਂ ਵੱਧ ਨੌਜਵਾਨ ਜਿਹੜੇ ਜ਼ਖਮੀ ਹੋਏ ਆ, ਉੱਥੇ ਗੋਲੀਆਂ ਚਲਾਈਆਂ ਗਈਆਂ ਨੇ ਸਿੱਧੀਆਂ।
ਅੱਛਾ,
ਉੱਥੇ ਇੱਕ ਨੌਜਵਾਨ ਬਠਿੰਡੇ ਦੇ ਵੱਲੋਂ ਪਿੰਡ ਦਾ, ਉਮਰ 22 ਸਾਲ, ਸ਼ੁਭ ਕਰਮਨ, 22 ਸਾਲ ਦੇ ਨੌਜਵਾਨ ਦੀ ਦੋ ਭੈਣਾਂ ਦਾ ਇਕਲੌਤਾ ਭਰਾ, ਉਹਦੀ ਮੌਤ ਹੋ ਗਈ ਹੈ। ਦੋ ਜਿਹੜੇ ਆ ਨੌਜਵਾਨ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਆ। ਉੱਥੇ ਇੱਕ ਕਿਸਾਨ ਨੂੰ ਇੰਨਾ ਕੁੱਟਿਆ ਹੈ ਕਿ ਉਹਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ ਨੇ। ਇੱਕ ਕਿਸਾਨ ਦੀ ਜਿਹੜੀ ਹੈ ਉਹ ਅੱਖ ਦੇ ਵਿੱਚ ਸ਼ਰੇ ਲੱਗੇ ਆ। 100 ਤੋਂ ਵੱਧ ਜਿਹੜੇ ਆ ਕਿਸਾਨ ਉਹ ਜ਼ਖਮੀ ਨੇ। ਕਰੀਬ 15-16 ਕਿਸਾਨ ਲਾਪਤਾ ਨੇ। ਇੰਨੀ ਮਾੜੀ ਹਾਲਾਤ ਹੈ। ਸੋ ਇਹਦੇ ਵਿੱਚ ਅੱਜ ਰਾਤ ਜਿਹੜੀ ਹੈ ਉਹ ਮੀਟਿੰਗ SKM ਦੀ ਹੋ ਰਹੀ ਹੈ, ਦੋਨਾਂ ਫੋਰਮਾਂ ਦੀ ਮੀਟਿੰਗ ਹੋ ਰਹੀ ਹੈ। ਉਹਦੇ ਵਿੱਚ ਫਿਰ ਅਗਲੀ ਜਿਹੜੀ ਹੈ ਉਹ ਰਣਨੀਤੀ ਬਣਾਈ ਜਾਊਗੀ ਕਿ ਆਪਾਂ ਕਿਵੇਂ ਜਿਹੜਾ ਉਹ ਅੱਗੇ ਵਧਣਾ ਜਾਂ ਇਹਦੀ ਕੀ ਰੂਪਰੇਖਾ ਹੋਏਗੀ।